ਫਿਰੋਜ਼ਪੁਰ ਦੇ ਸਰਹੱਦੀ ਪਿੰਡ ਮਾਛੀਵਾੜਾ ਦਾ ਇੱਕ ਹੋਰ ਤਸਕਰ 1.5 ਕਿਲੋ ਚਿੱਟੇ ਨਾਲ ਸਾਥੀ ਤਸਕਰ ਸਮੇਤ ਗ੍ਰਿਫਤਾਰ। ANTF ਦੀ ਟੀਮ ਨੇ ਕੈਂਟ ਦੀ ਚੁੰਗੀ ਨੰਬਰ 7 ਕੋਲ ਇਹਨਾਂ ਕਾਰ ਸਵਾਰ ਤਸਕਰਾਂ ਨੂੰ ਕੀਤਾ ਗ੍ਰਿਫਤਾਰ, ਇੱਕ ਮੱਖੂ ਦੇ ਪੀਰ ਮੁਹੰਮਦ ਪਿੰਡ ਦਾ। ਮਹਿੰਗੇ ਸ਼ੌਕ ਕਿਵੇਂ ਨੌਜਵਾਨ ਪੀੜ੍ਹੀ ਨੂੰ ਨਸ਼ਾ ਤਸਕਰੀ ਵੱਲ ਲਿਜਾ ਰਹੇ ਹਨ, ਇਸ ਗੱਲ ਦੀ ਤਾਜ਼ਾ ਮਿਸਾਲ ਫਿਰੋਜ਼ਪੁਰ ਵਿੱਚ ਉਸ ਸਮੇਂ ਦੇਖਣ ਨੂੰ ਮਿਲੀ ਜਦੋਂ ਐਂਟੀ ਨਾਰਕੋਟਿਕਸ ਟਾਸਕ ਫੋਰਸ ਵੱਲੋਂ ਦੋ ਐਸੇ ਤਸਕਰਾਂ ਨੂੰ ਕਾਬੂ ਕੀਤਾ ਹੈ ਜੋ ਮਹਿੰਗੇ ਸ਼ੌਕ ਕਾਰਨ ਸਰਹੱਦੋਂ ਪਾਰ ਨਸ਼ੇ ਦੀ ਤਸਕਰੀ ਕਰਨ ਲੱਗ ਪਏ। ਫਿਰੋਜ਼ਪੁਰ ਕੈਂਟ ਦੀ ਚੁੰਗੀ ਨੰਬਰ 7 ਕੋਲੋਂ ਫੜੇ ਗਏ ਇਹਨਾਂ ਕਾਰ ਸਵਾਰ ਤਸਕਰਾਂ ਵਿੱਚ ਇੱਕ ਸਰਹੱਦੀ ਪਿੰਡ ਮਾਛੀਵਾੜਾ ਦਾ ਰਹਿਣ ਵਾਲਾ ਹੈ। ਇਸ ਪਿੰਡ ਦੇ ਰਹਿਣ ਵਾਲੇ ਦੋ ਤਸਕਰ ਪਹਿਲਾਂ ਵੀ ANTF 3.5 kilo heroin ਦੇ ਨਾਲ ਕਾਬੂ ਕਰ ਚੁੱਕੀ ਹੈ। ਇਹ ਤਸਕਰ ਸਰਹੱਦੋਂ ਪਾਰ ਡਰੋਨ ਦੇ ਜ਼ਰੀਏ ਹੈਰੋਇਨ ਦੀਆਂ ਖੇਪਾਂ ਮੰਗਵਾਉਂਦੇ ਆ ਰਹੇ ਸਨ। ਇਸ ਵਾਰ ਫੜੇ ਗਏ ਇਹਨਾਂ ਦੋ ਕਾਰ ਸਵਾਰ ਤਸਕਰਾਂ ਤੋਂ ANTF ਦੀ ਟੀਮ ਨੇ 1.5 ਕਿਲੋ ਹੈਰੋਇਨ ਬਰਾਮਦ ਕੀਤੀ। ਇਹਨਾਂ ਤਸਕਰਾਂ ਵਿੱਚੋਂ ਇੱਕ ਦੀ ਉਮਰ 24 ਅਤੇ ਦੂਸਰੇ ਦੀ 18 ਸਾਲ ਤੋਂ ਜ਼ਿਆਦਾ ਹੈ। ਤਸਕਰ ਸੰਦੀਪ ਸਿੰਘ ਪੁੱਤਰ ਕਰਨੈਲ ਸਿੰਘ ਸਰਹੱਦੀ ਪਿੰਡ ਮਾਛੀਵਾੜੇ ਦਾ ਰਹਿਣ ਵਾਲਾ ਹੈ, ਜਦਕਿ ਲਖਵਿੰਦਰ ਸਿੰਘ ਪੁੱਤਰ ਸੁਰਜੀਤ ਸਿੰਘ ਮੱਖੂ ਦੇ ਪਿੰਡ ਪੀਰ ਮੁਹੰਮਦ ਦਾ ਰਹਿਣ ਵਾਲਾ ਹੈ। ANTF ਦੇ ਅਧਿਕਾਰੀ ਨੇ ਦੱਸਿਆ ਕਿ ਅੱਜ ਇਹਨਾਂ ਦੋਹਾਂ ਆਰੋਪੀ ਤਸਕਰਾਂ ਨੂੰ ਅਦਾਲਤ ਵਿੱਚ ਪੇਸ਼ ਕਰਕੇ ਪੁਲਿਸ ਰਿਮਾਂਡ ਤੇ ਲਿਆ ਜਾਵੇਗਾ ਤਾਂ ਕਿ ਹੋਰ ਖੁਲਾਸੇ ਕੀਤੇ ਜਾ ਸਕਣ। ਫਿਲਹਾਲ ਇਹਨਾਂ ਦੋਨਾਂ ਤਸਕਰਾਂ ਤੇ ਪਹਿਲਾਂ ਕੋਈ ਨਸ਼ੇ ਦਾ ਪਰਚਾ ਦਰਜ ਨਹੀਂ ਹੈ। ਦੱਸਦੇ ਚਲੀਏ ਕਿ ਪਿਛਲੇ 4 ਦਿਨਾਂ ਦੇ ਵਿੱਚ ANTF ਨੂੰ ਇਹ ਦੂਸਰੀ ਵੱਡੀ ਸਫਲਤਾ ਮਿਲੀ ਹੈ।